ਬਾਈ ਇੱਕ ਤਾਂ ਸਾਲਾ ਇੰਨਾ ਟਾਈਮ ਮਾੜਾ ਚੱਲਦਾ ਹਨਾ, ਇੱਕ ਤਾਂ ਉਹਨੇ ਤਪਾਇਆ ਪਿਆ, ਤੇ ਇੱਕ ਜਿਹੜੀ ਆ ਨਵੀਆਂ ਲੋਟਰੀਆਂ ਨਿਕਲ ਰਹੀਆਂ ਨੇ ਅੱਜ ਕੱਲ੍ਹ ਬਾਈ, ਇੱਕ ਇਹਨੇ ਤਪਾਇਆ ਪਿਆ। ਆਹ ਦੇਖੋ ਵੀਰੇ ਕੀ ਹੋਇਆ ਪਿਆ। ਬਾਈ ਇੰਨਾ ਕੁ ਪਰਮਾਤਮਾ ਦਾ ਚਲੋ ਆਪਾਂ ਸ਼ੁਕਰ ਕਰਦੇ ਆ ਨਾ ਵੀ ਚਲੋ ਜਿਵੇਂ ਆਪਾਂ ਗੱਡੀ ਚਲਾ ਰਹੇ ਸੀ, ਜਿੰਨੀ ਸਪੀਡ 'ਚ ਹੈਗੀ ਸੀ ਵੀ ਗੱਡੀ ਆਪਣੀ ਪਲਟੀ ਨਹੀਂ ਹੈਗੀ ਹਨਾ। ਤੇ ਬਾਈ ਕਸਰ ਵੀ ਕੋਈ ਰਹੀ ਨਹੀਂ ਹੈਗੀ। ਤੇ ਆਹ ਤੁਸੀਂ ਦੇਖ ਸਕਦੇ ਹੋ ਵੀਰੇ, ਚਲਦੀ ਜੀਪ ਦਾ ਵੀ ਟਾਇਰ ਰਿਮ ਤੋਂ ਪਾਸੇ ਹਟ ਗਿਆ, ਮਾਲਕ ਨਹੀਂ ਰੱਖਿਆ ਬਾਈ ਚਲੋ ਹਨਾ। ਤੇ ਹੁਣ ਜਾਂਦੇ ਆ ਹੌਲੀ ਹੌਲੀ ਲਈ, ਦੇਖਦੇ ਆ ਬਾਕੀ ਹੁਣ ਕਿੰਨੇ ਦੀ ਲੋਟਰੀ ਪੈਂਦੀ ਆ, ਰੱਬ ਸੁੱਖ ਰੱਖੇ ਬਾਈ, ਘਾਟੇ ਪਵੇ। ਬਾਈ ਬਚਾ ਰਹਿ ਗਿਆ, ਜੀਪ ਅੱਜ ਆਪਣੀ ਪਲਟਦੀ ਪਲਟਦੀ ਬਚੀ ਆ। ਰੱਬ ਨਹੀਂ ਰੱਖਿਆ ਬਾਈ, ਪਤਾ ਰੱਬ ਜਾਣਦੇ ਆ ਕੀ ਹੋਇਆ ਇਹਨੂੰ ਕੀ ਨਹੀਂ ਹੋਇਆ। ਤੇ ਇੱਕ ਤਾਂ ਬਾਈ ਊਂ ਸਾਲਾ ਟੈਨਸ਼ਨ ਆ ਹੋਰ ਵਾਧੂ, ਇੱਕ ਭੈਣ ਚੋਦਾ ਦੂਏ ਦਿਨ ਦਾ ਰੰਡੀ ਰੋਣਾ ਵਿਆਹ ਹੋ ਗਿਆ ਜੀਪ ਦਾ। ਜੀ ਅੱਜ ਆਏ ਤੀ ਆਪਾਂ ਆਪਣੇ ਪਿੰਡ ਨਾਨਕੇ ਮੇਰੇ ਤੋਲੇਵਾਲ। ਤੇ ਦੇਖੋ ਬਾਈ ਉਹਨਾਂ ਨੇ ਸਿਰੇ ਹੀ ਗੱਲਬਾਤ ਕਰਾਈ ਪਈ ਆ ਉਰੇ। ਤੇ ਕੋਈ ਵੀ ਵੀਰ ਭਾਈ ਹੈ ਨਾ, ਜਿਵੇਂ ਕੋਈ ਆਉਂਦਾ ਪਿੰਡ ਦੇ, ਸਾਰੇ ਇੱਥੇ ਆ ਕੇ ਬਹਿੰਦੇ ਨੇ। ਤੇ ਬਹੁਤ ਵਧੀਆ ਮਤਲਬ ਸਿਰਾ ਗੱਲਬਾਤ ਬਣਾਈ ਹੋਈ ਆ ਬੰਦੇ ਨੇ। ਤੇ ਪਿੰਡ ਦਾ ਸਰਪੰਚ ਆ ਵੀਰ ਉਰੇ। ਤੇ ਦਿਲ ਕਰਿਆ ਜੀ ਨਾਨਕੇ ਆਉਣ ਨੂੰ, ਮੈਂ ਕਿਹਾ ਚੱਲ ਹਨਾ ਚੱਲਦੇ ਆ। ਬਹੁਤ ਤੁਸੀਂ ਵੀਡੀਓ ਦੇਖੀਆਂ ਹੋਣਗੀਆਂ ਇੱਥੇ, ਸਭ ਤੋਂ ਵੱਧ ਇੱਥੇ ਦੀਆਂ ਮਤਲਬ ਵੀਡੀਓ ਬਹੁਤ ਮਤਲਬ ਬਣਾ ਕੇ ਲੋਕ ਲੈ ਕੇ ਜਾਂਦੇ ਨੇ। ਤੇ ਅੱਜ ਸਾਨੂੰ ਵੀ ਮੌਕਾ ਮਿਲਿਆ ਇੱਥੇ ਆ ਕੇ ਬਣਾਉਣ ਦਾ ਨਾ। ਮੇਰੇ ਨਾਨਕੇ ਨੇ ਜੀ ਉਰੇ ਤੋਲੇਵਾਲ। ਉਹ ਖੜੀ ਆ ਆਪਣੀ ਬਾਹਰ ਜੀਪ, ਤੇ ਤੁਹਾਨੂੰ ਅੰਦਰੋਂ ਵੀ ਦਿਖਾਉਣੇ ਆ, ਆਜੋ। ਹਾਂ ਜੀ, ਆਪਾਂ ਅੰਦਰੋਂ ਦਿਖਾਉਣੇ ਆ। ਤੇ ਅੰਦਰ ਬਾਈ ਹੋਣੀ।
ਉਰੇ ਆਪਣੇ, ਸਤਿ ਸ਼੍ਰੀ ਅਕਾਲ ਜੀ। ਇੱਥੇ ਆਪਣੇ ਪਿੰਡ ਦਾ ਵੀਰ ਦਾ ਸਰਪੰਚ ਕੌਣ ਹੈ ਜੀ?
ਰੋਸ਼ੀ।
ਰੋਸ਼ੀ। ਤੇ ਸਾਰਾ ਕੁਝ ਮਤਲਬ ਉਹਨਾਂ ਨੇ ਆਪਦੇ ਉਹਨਾਂ ਕੀਤਾ ਜੀ? ਚਲੋ ਵਧੀਆ ਜੀ। ਤੇ ਹੈਗੇ ਤਾਂ ਚਲੋ ਮੇਰੇ ਉਰੇ ਨਾਨਕੇ ਨੇ ਜੀ। ਤੇ ਦਿਖਾਉਂਦੇ ਅੱਜ ਤੁਹਾਨੂੰ ਬਾਹਰ ਆ ਬਾਈ, ਉਹਨਾਂ ਨੇ ਸਿਰਾ ਗੱਲਬਾਤ ਕਰਾਈ ਪਈ ਆ। ਤੇ ਇੰਨੇ ਕੁ ਦੀ ਚਲੋ ਹਨਾ, ਮਤਲਬ ਵੀ ਲੋਕ ਬਣਾਉਂਦੇ ਨੇ, ਸਾਡਾ ਵੀ ਦਿਲ ਕਰਿਆ ਸਾਡੇ ਨਾਨਕੇ ਜਾਣ ਨੂੰ। ਤੇ ਦੇਖੋ ਬਾਈ ਗੱਲਬਾਤ ਹੈਗੀ ਆ ਕਿ ਨਹੀਂ? ਓਕੇ।